ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਪੰਨੇ ਜ਼ਿੰਦਗੀ ਦੇ ਤੇ। ਇੱਥੇ ਅਸੀਂ ਰੋਜ਼ ਜ਼ਿੰਦਗੀ ਦੇ ਨਵੇਂ ਪੰਨੇ ਲਿਖਣ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਹਿਮ ਵਿਸ਼ੇ ਸਿੱਖਿਆ ਬਾਰੇ। ਅੱਜ ਕੱਲ੍ਹ ਬੱਚਿਆਂ ਦੀ ਪੜ੍ਹਾਈ, ਉਹਨਾਂ ਦੇ ਭਵਿੱਖ ਅਤੇ ਉਹਨਾਂ ਦੇ ਕਰੀਅਰ ਨੂੰ ਲੈ ਕੇ ਹਰ ਜਗ੍ਹਾ ਚਰਚਾ ਹੁੰਦੀ ਰਹਿੰਦੀ ਆ। ਹਰ ਮਾਪੇ ਦੀ ਇੱਛਾ ਹੁੰਦੀ ਹੈ ਕਿ ਉਸ ਦਾ ਬੱਚਾ ਅੱਗੇ ਵਧੇ, ਵਧੀਆ ਪੜ੍ਹੇ ਤੇ ਜ਼ਿੰਦਗੀ ਵਿੱਚ ਕਾਮਯਾਬ ਹੋਵੇ। ਪਰ ਕਈ ਵਾਰ ਅਸੀਂ ਕੁਝ ਅਜਿਹੀਆਂ ਗੱਲਾਂ ਭੁੱਲ ਜਾਂਦੇ ਹਾਂ ਜਿਹੜੀਆਂ ਸਿੱਖਿਆ ਵਿੱਚ ਓਨੀਆਂ ਹੀ ਜ਼ਰੂਰੀ ਹੁੰਦੀਆਂ ਨੇ ਜਿੰਨੀਆਂ ਕਿਤਾਬਾਂ ਤੇ ਕਲਾਸਰੂਮ। ਇਸ ਲਈ ਅੱਜ ਮੈਂ ਆਪਣੇ ਕੁਝ ਨਿੱਜੀ ਵਿਚਾਰ ਤੁਹਾਡੇ ਨਾਲ ਸਾਂਝੇ ਕਰਾਂਗਾ। ਮੈਨੂੰ ਪਤਾ ਕਿ ਹਰ ਇੱਕ ਦੀ ਆਪਣੀ ਆਪਣੀ ਸੋਚ ਹੁੰਦੀ ਆ। ਕਈ ਮੇਰੇ ਨਾਲ ਸਹਿਮਤ ਹੋਣਗੇ ਤੇ ਕਈ ਨਹੀਂ ਵੀ ਹੋਣਗੇ, ਪਰ ਇਹ ਜ਼ਰੂਰੀ ਹੈ ਕਿ ਅਸੀਂ ਖੁੱਲ੍ਹ ਕੇ ਗੱਲ ਕਰੀਏ। ਤਾਂ ਆਓ ਸ਼ੁਰੂ ਕਰੀਏ ਅੱਜ ਦਾ ਵਿਸ਼ਾ, ਜਿਸ ਨੂੰ ਮੈਂ 6 ਹਿੱਸਿਆਂ ਵਿੱਚ ਵੰਡਿਆ ਹੈ। ਪਹਿਲੇ ਨੰਬਰ ਤੇ ਬੱਚਿਆਂ ਦੀ ਪੜ੍ਹਾਈ ਵਿੱਚ ਰੁਚੀ। ਪੜ੍ਹਾਈ ਸਿਰਫ ਕਿਤਾਬਾਂ ਯਾਦ ਕਰਨ ਦਾ ਨਾਮ ਨਹੀਂ। ਜੇ ਬੱਚੇ ਦੀ ਰੁਚੀ ਹੀ ਪੜ੍ਹਾਈ ਵਿੱਚ ਨਹੀਂ ਹੋਵੇਗੀ ਤਾਂ ਉਹ ਕਿੰਨਾ ਵੀ ਟਾਈਮ ਲਗਾ ਲਏ, ਨਤੀਜੇ ਚੰਗੇ ਨਹੀਂ ਆਉਣਗੇ। ਇਸ ਲਈ ਬੱਚਿਆਂ ਨੂੰ ਖੇਡ-ਖੇਡ ਵਿੱਚ ਪੜ੍ਹਾਉਣਾ ਬਹੁਤ ਜ਼ਰੂਰੀ ਆ। ਸੋਚੋ, ਜੇਕਰ ਕਿਸੇ ਬੱਚੇ ਨੂੰ ਹਰ ਰੋਜ਼ ਸਿਰਫ ਕਿਤਾਬਾਂ ਰਟਣ ਲਈ ਦਿੱਤੀਆਂ ਜਾਣ, ਕੀ ਉਹ ਪੜ੍ਹਾਈ ਨੂੰ ਪਸੰਦ ਕਰੇਗਾ? ਇਹਦਾ ਜਵਾਬ ਹੈ ਨਹੀਂ। ਬੱਚੇ ਦੀਆਂ ਅੱਖਾਂ ਵਿੱਚ ਚਮਕ ਉਸ ਸਮੇਂ ਆਉਂਦੀ ਹੈ ਜਦੋਂ ਉਹ ਕੁਝ ਖੇਡਦਿਆਂ ਖੇਡਦਿਆਂ ਸਿੱਖਦਾ। ਜਿਵੇਂ ਇੱਕ ਛੋਟੀ ਕਲਾਸ ਵਿੱਚ ਗਣਿਤ ਪੜ੍ਹਾਉਣ ਲਈ ਸਿਰਫ ਨੰਬਰ ਨੂੰ ਰਟਣ ਦੀ ਥਾਂ ਜੇ ਅਧਿਆਪਕ ਚਾਕਲੇਟ, ਖਿਡੌਣੇ ਜਾਂ ਕਹਾਣੀਆਂ ਵਰਤੇ ਤਾਂ ਬੱਚਾ ਖੁਦ ਹੀ ਦਿਲਚਸਪੀ ਨਾਲ ਗਿਣਤੀ ਕਰੇਗਾ। ਭਾਵ ਕਿ ਮੰਨ ਲਓ ਬੱਚੇ ਨੂੰ 4 ਸਿਖਾਉਣਾ ਹੈ ਤਾਂ ਅਧਿਆਪਕ ਉੱਥੇ 4 ਚਾਕਲੇਟ ਰੱਖ ਸਕਦਾ। ਬੱਚਾ ਖੁਸ਼ੀ-ਖੁਸ਼ੀ ਸਿੱਖੇਗਾ, 1, 2, 3, 4 ਚਾਕਲੇਟ। ਉਸ ਨੂੰ 4 ਨੰਬਰ ਵੀ ਆਪਣੇ ਆਪ ਸਮਝ ਆ ਜਾਵੇਗਾ। ਪੜ੍ਹਾਈ ਦਾ ਅਸਲ ਮਤਲਬ ਯਾਦ ਕਰਨਾ ਨਹੀਂ, ਸਗੋਂ ਸਮਝਣਾ ਹੈ। ਅਤੇ ਇਹ ਸਮਝ ਕੇਵਲ ਉਦੋਂ ਹੀ ਆਉਂਦੀ ਹੈ ਜਦੋਂ ਬੱਚਾ ਖੁਦ ਮਨ ਨਾਲ ਸਿੱਖਣਾ ਚਾਹੇ। ਦੂਜੇ ਨੰਬਰ ਤੇ ਟਿਊਸ਼ਨ ਦਾ ਕੀ ਮਹੱਤਵ। ਅੱਜ ਕੱਲ੍ਹ ਸਕੂਲ ਦੀਆਂ ਫੀਸਾਂ ਬੇਹੱਦ ਜ਼ਿਆਦਾ ਹੋ ਗਈਆਂ ਨੇ। ਉੱਪਰੋਂ ਹਰ ਮਾਂ-ਬਾਪ ਸੋਚਦਾ ਹੈ ਕਿ ਟਿਊਸ਼ਨ ਲਗਾਏ ਬਿਨਾਂ ਬੱਚਾ ਅੱਗੇ ਨਹੀਂ ਵਧ ਸਕਦਾ। ਪਰ ਸਵਾਲ ਇਹ ਹੈ ਕਿ ਸਿਰਫ ਟਿਊਸ਼ਨ ਹੀ ਹੱਲ ਹੈ? ਕਈ ਵਾਰ ਅਸੀਂ ਭੁੱਲ ਜਾਂਦੇ ਹਾਂ ਕਿ ਮਾਂ-ਬਾਪ ਤੋਂ ਵੱਡਾ ਅਧਿਆਪਕ ਕੋਈ ਨਹੀਂ ਹੁੰਦਾ। ਜਦੋਂ ਮਾਂ ਜਾਂ ਪਿਤਾ ਆਪਣਾ ਅੱਧਾ ਘੰਟਾ ਵੀ ਬੱਚੇ ਨੂੰ ਪੜ੍ਹਾਉਣ ਵਿੱਚ ਲਗਾਉਂਦੇ ਨੇ ਤਾਂ ਬੱਚੇ ਨੂੰ ਸਿਰਫ ਪੜ੍ਹਾਈ ਹੀ ਨਹੀਂ, ਸਗੋਂ ਪਿਆਰ ਅਤੇ ਧੀਰਜ ਵੀ ਮਿਲਦੀ ਹੈ। ਮੇਰੇ ਨਾਲ ਦੇ ਕਈ ਵਾਰੀ ਲੋਕਾਂ ਨੇ ਮੈਨੂੰ ਕਿਹਾ, ਸਾਡੇ ਕੋਲ ਸਮਾਂ ਨਹੀਂ ਹੁੰਦਾ। ਪਰ ਦੋਸਤੋ, ਸੋਚੋ, ਜੇ ਤੁਸੀਂ ਨੈਟਫਲਿਕਸ, ਮੋਬਾਈਲ ਗੇਮ ਜਾਂ ਸੋਸ਼ਲ ਮੀਡੀਆ ਲਈ ਸਮਾਂ ਕੱਢ ਸਕਦੇ ਹੋ ਤਾਂ ਆਪਣੇ ਬੱਚੇ ਲਈ ਕਿਉਂ ਨਹੀਂ? ਬੱਚੇ ਨੂੰ ਤੁਹਾਡਾ ਸਮਾਂ, ਤੁਹਾਡਾ ਧਿਆਨ, ਤੁਹਾਡਾ ਸਾਥ ਸਭ ਤੋਂ ਵੱਡੀ ਟਿਊਸ਼ਨ ਹੁੰਦੀ ਆ।
ਤੀਜੇ ਨੰਬਰ ਤੇ ਆ ਜੀ ਖੇਡਾਂ ਦਾ ਪੜ੍ਹਾਈ ਵਿੱਚ ਕੀ ਮਹੱਤਵ। ਬਹੁਤ ਸਾਰੇ ਮਾਂ-ਬਾਪ ਸੋਚਦੇ ਨੇ ਕਿ ਖੇਡਾਂ ਸਮਾਂ ਬਰਬਾਦ ਕਰਦੀਆਂ ਨੇ, ਪਰ ਹਕੀਕਤ ਇਹ ਹੈ ਕਿ ਬੱਚੇ ਨੂੰ ਖੇਡਾਂ ਨਾਲ ਸਿਰਫ ਤੰਦਰੁਸਤੀ ਨਹੀਂ, ਸਗੋਂ ਆਤਮ ਵਿਸ਼ਵਾਸ, ਟੀਮ ਵਰਕ ਅਤੇ ਹਾਰ ਜਿੱਤ ਸਹਿਣ ਦੀ ਕਲਾ ਮਿਲਦੀ ਹੈ। ਖੇਡਾਂ ਬੱਚਿਆਂ ਦਾ ਮਨ ਖੁਸ਼ ਰੱਖਦੀਆਂ ਨੇ, ਸਟ੍ਰੈਸ ਦੂਰ ਕਰਦੀਆਂ ਨੇ ਅਤੇ ਪੜ੍ਹਾਈ ਵਿੱਚ ਹੋਰ ਧਿਆਨ ਕੇਂਦਰਿਤ ਕਰਨ ਲਈ ਤਾਕਤ ਦਿੰਦੀਆਂ ਨੇ। ਯਾਦ ਰੱਖੋ, ਖੇਡਣ ਵਾਲਾ ਬੱਚਾ ਹੀ ਸਿਹਤਮੰਦ ਅਤੇ ਖੁਸ਼ ਮਿਜ਼ਾਜ ਇਨਸਾਨ ਬਣਦਾ ਹੈ। ਨੰਬਰ 4 ਆ ਜੀ ਬੱਚਿਆਂ ਨਾਲ ਕੰਪੈਰੀਜ਼ਨ, ਤੁਲਨਾ ਕਰਨਾ। ਸਭ ਤੋਂ ਵੱਡੀ ਗਲਤੀ ਜੋ ਮਾਂ-ਬਾਪ ਕਰਦੇ ਨੇ, ਬੱਚਿਆਂ ਦੀ ਤੁਲਨਾ। ਕਿਸੇ ਦੇ ਬੱਚੇ ਨਾਲ ਆਪਣੇ ਬੱਚੇ ਨੂੰ ਕੰਪੇਅਰ ਨਾ ਕਰੋ ਵੀ ਜੇ ਕਿਸੇ ਦੇ ਬੱਚੇ ਨੇ 90% ਨੰਬਰ ਲਏ ਨੇ ਤਾਂ ਸਾਡੇ ਬੱਚੇ ਦੇ ਵੀ 90% ਜਾਂ ਉਸ ਤੋਂ ਵੱਧ ਆਉਣ। ਉਦਾਹਰਨ ਦੇ ਤੌਰ ਤੇ ਫੁੱਟਬਾਲ ਦੇ ਵਿੱਚ ਹਰ ਕੋਈ ਰੋਨਾਲਡੋ ਤੇ ਮੈਸੀ ਨਹੀਂ ਬਣ ਸਕਦਾ। ਕ੍ਰਿਕਟ 'ਚ ਹਰ ਕੋਈ ਸਚਿਨ ਜਾਂ ਕੋਹਲੀ ਨਹੀਂ ਬਣ ਸਕਦਾ। ਹਰ ਬੱਚਾ ਆਪਣੇ ਆਪ ਵਿੱਚ ਵਿਲੱਖਣ ਹੁੰਦਾ। ਜੇ ਕਿਸੇ ਦਾ ਦਿਮਾਗ ਗਣਿਤ ਵਿੱਚ ਤੇਜ਼ ਹੈ ਤਾਂ ਕਿਸੇ ਦੀ ਰੁਚੀ ਕਲਾ ਜਾਂ ਸੰਗੀਤ ਵਿੱਚ ਹੋਵੇਗੀ। ਕਿਸੇ ਨੂੰ ਪੜ੍ਹਾਈ ਚੰਗੀ ਲੱਗਦੀ ਹੈ, ਕਿਸੇ ਨੂੰ ਖੇਡਾਂ। ਜੇ ਅਸੀਂ ਹਰ ਵਾਰ ਉਹਨਾਂ ਨੂੰ ਕਿਸੇ ਹੋਰ ਨਾਲ ਤੋਲਦੇ ਰਹਾਂਗੇ ਤਾਂ ਉਹਨਾਂ ਦਾ ਵਿਸ਼ਵਾਸ ਟੁੱਟ ਜਾਣਾ। ਤੁਲਨਾ ਕਰਨ ਦੀ ਥਾਂ ਉਹਨਾਂ ਨੂੰ ਆਪਣੇ ਰਸਤੇ ਤੇ ਚੱਲਣ ਦਿਓ। ਯਾਦ ਰੱਖੋ, ਇੱਕ ਮੱਛੀ ਨੂੰ ਦਰਖਤ ਚੜ੍ਹਨ ਲਈ ਕਹੋਗੇ ਤਾਂ ਉਹ ਹਮੇਸ਼ਾ ਆਪਣੇ ਆਪ ਨੂੰ ਨਾਕਾਮ ਹੀ ਸਮਝੂ। ਨੰਬਰ 5 ਤੇ ਆ ਕਿਸਮਤ ਦਾ ਕੀ ਮਹੱਤਵ। ਕਈ ਵਾਰ ਲੋਕ ਕਹਿੰਦੇ ਨੇ ਬੱਚੇ ਦੀ ਕਿਸਮਤ ਵਿੱਚ ਜੋ ਲਿਖਿਆ ਉਹੀ ਮਿਲੇਗਾ, ਪਰ ਦੋਸਤੋ, ਕਿਸਮਤ ਤਾਂ ਉਹਨਾਂ ਦੀ ਸਾਥੀ ਬਣਦੀ ਆ ਜੋ ਮਿਹਨਤ ਕਰਦੇ ਨੇ। ਬਿਨਾਂ ਮਿਹਨਤ ਦੇ ਕਿਸਮਤ ਵੀ ਕੁਝ ਨਹੀਂ ਦਿੰਦੀ। ਸੋਚੋ, ਜੇ ਸਚਿਨ ਤੇਂਦੁਲਕਰ ਸਿਰਫ ਕਿਸਮਤ ਤੇ ਬੈਠ ਜਾਂਦਾ ਤੇ ਮਿਹਨਤ ਨਾ ਕਰਦਾ ਤਾਂ ਕੀ ਉਹ ਗॉड ਆਫ ਕ੍ਰਿਕਟ ਬਣਦਾ? ਜੇ ਰੋਨਾਲਡੋ ਜਾਂ ਮੈਸੀ ਘੰਟਿਆਂ ਘੰਟਿਆਂ ਲਾ ਕੇ ਪ੍ਰੈਕਟਿਸ ਨਾ ਕਰਦੇ ਤਾਂ ਕੀ ਉਹ ਦੁਨੀਆ ਦੇ ਮਹਾਨ ਖਿਡਾਰੀ ਬਣਦੇ? ਬਿਲਕੁਲ ਨਹੀਂ। ਕਿਸਮਤ ਤੁਹਾਡਾ ਰਸਤਾ ਖੋਲ੍ਹਦੀ ਹੈ, ਪਰ ਉਸ ਰਸਤੇ ਤੇ ਚੱਲਣਾ ਸਿਰਫ ਤੁਹਾਡੀ ਮਿਹਨਤ ਹੀ ਆ। ਨੰਬਰ 6, ਸਵੇਰੇ ਜਾਗਣ ਅਤੇ ਪੜ੍ਹਨ ਦੀ ਆਦਤ। ਸਾਡੇ ਬਜ਼ੁਰਗ ਅਕਸਰ ਕਹਿੰਦੇ ਨੇ, ਸਵੇਰੇ ਉੱਠਣ ਵਾਲੇ ਨੂੰ ਹੀ ਅਨਾਜ ਮਿਲਦਾ। ਸਵੇਰ ਦਾ ਸਮਾਂ ਬਹੁਤ ਕੀਮਤੀ ਹੁੰਦਾ। ਉਸ ਵੇਲੇ ਦਾ ਮਾਹੌਲ ਸ਼ਾਂਤ ਹੁੰਦਾ, ਮਨ ਕੇਂਦਰਿਤ ਰਹਿੰਦਾ ਤੇ ਜੋ ਕੁਝ ਵੀ ਅਸੀਂ ਪੜ੍ਹਦੇ ਹਾਂ ਉਹ ਹੋਰ ਲੰਮੇ ਸਮੇਂ ਤੱਕ ਯਾਦ ਰਹਿੰਦਾ। ਸਵੇਰੇ ਦੀ ਰੌਸ਼ਨੀ ਮਨੁੱਖ ਦੇ ਦਿਮਾਗ ਨੂੰ ਤਾਜ਼ਗੀ ਦਿੰਦੀ ਆ ਅਤੇ ਨਵੀਂ ਐਨਰਜੀ ਨਾਲ ਭਰ ਦਿੰਦੀ ਆ। ਸੋਚੋ, ਜੇ ਬੱਚਾ ਸਵੇਰੇ ਸਿਰਫ 1 ਘੰਟਾ ਵੀ ਪੜ੍ਹ ਲਵੇ ਤਾਂ ਉਹ ਦਿਨ ਭਰ ਸੋਸ਼ਲ ਮੀਡੀਆ ਤੇ 3 ਘੰਟੇ ਖਰਚ ਕਰਨ ਵਾਲੇ ਨਾਲੋਂ ਬਹੁਤ ਅੱਗੇ ਨਿਕਲ ਸਕਦਾ। ਅੰਗਰੇਜ਼ੀ ਵਿੱਚ ਇੱਕ ਗੱਲ ਕਹੀ ਜਾਂਦੀ ਆ, "Early to bed and early to rise makes a person healthy, wealthy and wise."
ਇਸ ਲਈ ਸਵੇਰੇ ਜਾਗਣ ਅਤੇ ਪੜ੍ਹਨ ਦੀ ਆਦਤ ਬੱਚਿਆਂ ਦੇ ਭਵਿੱਖ ਲਈ ਬਹੁਤ ਜ਼ਰੂਰੀ ਆ। ਅੰਤ ਵਿੱਚ ਮੈਂ ਤਾਂ ਇਹੀ ਕਹਾਂਗਾ, ਸਾਡੇ ਬੱਚੇ ਸਾਡਾ ਭਵਿੱਖ ਨੇ। ਉਹਨਾਂ ਨੂੰ ਪੜ੍ਹਾਈ ਦਾ ਦਬਾਅ ਦੇਣ ਦੀ ਥਾਂ ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਉਹਨਾਂ ਨੂੰ ਖੇਡਾਂ ਲਈ ਸਮਾਂ ਦਿਓ, ਉਹਨਾਂ ਦੀਆਂ ਰੁਚੀਆਂ ਨੂੰ ਪਛਾਣੋ, ਉਹਨਾਂ ਦੀ ਤੁਲਨਾ ਕਿਸੇ ਨਾਲ ਨਾ ਕਰੋ, ਕਿਉਂਕਿ ਹਰ ਬੱਚਾ ਆਪਣੇ ਆਪ ਵਿੱਚ ਖਾਸ ਹੈ। ਉਹਨਾਂ ਨੂੰ ਸਮਾਂ ਦਿਓ, ਉਹਨਾਂ 'ਤੇ ਭਰੋਸਾ ਕਰੋ, ਉਹਨਾਂ ਨੂੰ ਆਪਣੇ ਸੁਪਨੇ ਪੂਰੇ ਕਰਨ ਲਈ ਹੌਸਲਾ ਦੇਣਾ ਚਾਹੀਦਾ। ਸਿੱਖਿਆ ਸਿਰਫ ਨੰਬਰ ਲੈਣ ਦਾ ਨਾਮ ਨਹੀਂ, ਇਹ ਬੱਚਿਆਂ ਦੀ ਸੋਚ, ਉਹਨਾਂ ਦੇ ਜੀਵਨ ਦਾ ਮੁੱਲ ਅਤੇ ਉਹਨਾਂ ਦੇ ਭਵਿੱਖ ਨੂੰ ਗੜ੍ਹਨ ਦੀ ਪ੍ਰਕਿਰਿਆ। ਜੇ ਅਸੀਂ ਬੱਚਿਆਂ ਨੂੰ ਸਿਰਫ ਕਿਤਾਬਾਂ ਨਹੀਂ, ਸਗੋਂ ਜੀਵਨ ਜੀਣ ਦੀ ਸਿੱਖਿਆ ਵੀ ਦੇਵਾਂਗੇ, ਤਾਂ ਉਹ ਜ਼ਿੰਦਗੀ ਵਿੱਚ ਕਾਮਯਾਬੀ ਨਾਲੋਂ ਵੱਧ ਇੱਕ ਚੰਗੇ ਇਨਸਾਨ ਵੀ ਬਣਨਗੇ। ਬਾਕੀ ਮੈਂ ਤਾਂ ਇਹੀ ਕਹੂੰਗਾ ਵੀ ਪੜ੍ਹਾਈ ਦੇ ਨਾਲ ਨਾਲ ਚੰਗਾ ਇਨਸਾਨ ਹੋਣਾ ਵੀ ਜ਼ਰੂਰੀ ਆ। ਮੰਨ ਲਓ ਇੱਕ ਬੱਚਾ 12ਵੀਂ ਤੱਕ ਟੌਪ ਕਰ ਰਿਹਾ, 90% ਨੰਬਰ, ਪਰ ਉਹਨੂੰ ਬੋਲਣ ਦਾ ਸਲੀਕਾ ਨਾ ਹੋਵੇ, ਫਿਰ ਕੀ ਕਰਨਾ ਅਜਿਹੇ ਨੰਬਰਾਂ ਨੂੰ, ਅਜਿਹੀ ਪੜ੍ਹਾਈ ਨੂੰ, ਜਿਹਨੂੰ ਬੋਲਣ ਦਾ ਤਰੀਕਾ ਫਿਰ ਵੀ ਨਹੀਂ ਆਇਆ ਵੀ 10 ਬੰਦਿਆਂ ਵਿੱਚ ਖੜ੍ਹ ਕੇ ਗੱਲ ਕਿਵੇਂ ਕਰਨੀ ਆ। ਇੱਕ ਬੱਚਾ 35% ਲੈ ਗਿਆ ਅਤੇ ਉਹ ਵੀ ਪਾਸ ਹੀ ਆ। 35% ਲੈ ਕੇ ਉਹਨੂੰ ਇਹ ਪਤਾ ਵੀ 10 ਬੰਦਿਆਂ 'ਚ ਖੜ੍ਹ ਕੇ ਗੱਲ ਕਿਵੇਂ ਕਰਨੀ ਆ, ਠੀਕ ਆ, ਉਹਦੀ ਬੋਲਬਾਣੀ ਚੰਗੀ ਆ। ਫਿਰ ਦੋਨਾਂ ਦੇ ਵਿੱਚੋਂ ਜੇ ਅਗਰ ਤੁਲਨਾ ਕਰਨੀ ਹੀ ਆ ਤਾਂ ਕਿਹੜਾ ਵਧੀਆ ਹੋਇਆ? ਤੁਸੀਂ ਆਪੇ ਸਮਝਦਾਰ ਹੋ। ਪੜ੍ਹਾਈ ਦੀ ਵੈਲਿਊ ਉਦੋਂ ਹੀ ਪਤਾ ਲੱਗਦੀ ਆ ਜਦੋਂ ਬੱਚੇ ਦੇ ਵਿੱਚ ਇਨਸਾਨੀਅਤ ਦਿਖਦੀ ਆ। ਸਿੱਖਿਆ ਦਾ ਮਕਸਦ ਸਿਰਫ ਕਾਮਯਾਬੀ ਨਹੀਂ, ਸਗੋਂ ਚੰਗਾ ਇਨਸਾਨ ਬਣਨਾ। ਉਮੀਦ ਕਰਦਾ ਤੁਹਾਨੂੰ ਸਾਡੀ ਗੱਲਬਾਤ ਚੰਗੀ ਲੱਗੀ ਹੋਵੇਗੀ। ਆਪਣੇ ਵਿਚਾਰ ਜ਼ਰੂਰ ਦਿਓ, ਕਿਉਂਕਿ ਹਰੇਕ ਬੰਦੇ ਦਾ ਪੱਖ ਰੱਖਣਾ ਬਹੁਤ ਜ਼ਰੂਰੀ ਆ। ਤੁਸੀਂ ਜੁੜੇ ਰਹੋ ਪੰਨੇ ਜ਼ਿੰਦਗੀ ਦੇ ਨਾਲ, ਜਿੱਥੇ ਅਸੀਂ ਹਰ ਰੋਜ਼ ਜ਼ਿੰਦਗੀ ਦੇ ਨਵੇਂ ਪੰਨੇ ਲਿਖਣ ਦੀ ਕੋਸ਼ਿਸ਼ ਕਰਦੇ ਹਾਂ। ਧੰਨਵਾਦ।